ਮੈਂ ਉਹਨੂੰ ਕਦੇ ਵੀ ਕੁੱਤਾ ਨਹੀਂ ਸੀ ਸਮਝਿਆ, ਆਪਣੇ ਪੁੱਤਾਂ ਵਾਂਗੂ ਰੱਖਿਆ ਸੀਗਾ। ਮੈਨੂੰ ਕੀ ਪਤਾ ਸੀ ਇਹ ਜਹਾਨੋਂ ਇੰਨੀ ਛੇਤੀ ਚਲਿਆ ਜਾਣਾ ਉਹਨੇ।
ਕੋਈ ਨਾ ਕੋਈ ਨਾ, ਇਹ ਤਾਂ ਰੱਬ ਦਾ ਭਾਣਾ ਹੈ।
ਦਲਾਸਾ ਰੱਖ।
ਜਦੋਂ ਪਹਿਲੀ ਵਾਰ ਆਇਆ ਸੀ ਸਾਡੇ ਘਰ, ਮੇਰੇ ਤਾਂ ਮੂੰਹ 'ਚ ਦੰਦੀਆਂ ਨਹੀਂ ਸੀ ਵੜਦੀਆਂ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਮੂੰਹ 'ਚ ਦੰਦੀਆਂ ਨਾ ਵੜਨਾ, ਯਾਨੀ ਕਿ ਬਹੁਤ ਜ਼ਿਆਦਾ ਖੁਸ਼ੀ ਹੋਣਾ। ਪੰਜਾਬੀ ਦੇ ਮੁਹਾਵਰਿਆਂ ਲਈ ਤੇ ਪੰਜਾਬੀ ਭਾਸ਼ਾ ਨੂੰ ਸਿੱਖਣ ਲਈ ਇਸ ਵੀਡੀਓ 'ਚ ਬਣੇ ਰਹੋ। ਅੱਛਾ।
ਕਦੋਂ ਹੋਇਆ?
ਵਾਲੀਆ ਸਾਹਿਬ, ਰਾਤੀ ਇਕੱਠਿਆਂ ਨੇ ਅਸੀਂ ਰੋਟੀ ਖਾਧੀ ਐ, ਇਕੱਠੇ ਸੁੱਤੇ ਐ, ਸਵੇਰੇ ਉੱਠਿਆ ਹੀ ਨਹੀਂ ਹੈਗਾ।
ਜਰਮਨ ਸ਼ੈਫਰਡ ਨਹੀਂ ਸੀਗਾ?
ਹਾਂਜੀ ਹਾਂਜੀ, ਜਰਮਨ ਸ਼ੈਫਰਡ ਸੀਗਾ।
ਇਹ ਅੰਨੇ ਦੇ ਹੱਥ ਬਟੇਰਾ ਕਿਵੇਂ ਲੱਗ ਗਿਆ?
ਇੱਕ ਮਿੰਟ, ਇੱਕ ਮਿੰਟ। ਅੰਨੇ ਦੇ ਹੱਥ ਬਟੇਰ ਲੱਗਣਾ, ਯਾਨੀ ਕਿ ਕਿਸੇ ਅਨਾੜੀ ਬੰਦੇ ਨੂੰ ਵੱਡੀ ਚੀਜ਼ ਮਿਲ ਜਾਣਾ। ਇਸ ਵੀਡੀਓ 'ਚ ਬਣੇ ਰਹੋ। ਹਾਂਜੀ ਹਾਂਜੀ।
ਇਹ ਹੋਇਆ ਕਿਵੇਂ ਹੈ?
ਉਹ ਦਰਅਸਲ ਭੂਰੂ ਇਹਦੇ ਰਿਸ਼ਤੇਦਾਰਾਂ ਦਾ ਕੁੱਤਾ ਸੀ। ਇਹਦੇ ਕੋਲ ਤਾਂ ਇੱਕ ਮਹੀਨਾ ਪਹਿਲਾਂ ਹੀ ਆਇਆ ਹੈ। ਉਹਦੇ ਮਾਲਕਾਂ ਦਾ ਲੱਗ ਗਿਆ ਵੀਜ਼ਾ ਅਮਰੀਕਾ ਦਾ, ਤੇ ਟਰੰਪ ਦੇ ਪਾਏ ਪੰਗਿਆਂ ਦਾ ਤੁਹਾਨੂੰ ਪਤਾ ਹੀ ਹੈ। ਪਰ ਭੂਰੂ ਵਿਚਾਰੇ ਦਾ ਵੀਜ਼ਾ ਨਹੀਂ ਲੱਗਿਆ। ਮੈਨੂੰ ਲੱਗਦਾ ਉਹਦਾ ਹੀ ਝੋਰਾ ਖਾ ਗਿਆ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਝੋਰਾ ਖਾ ਜਾਣਾ, ਯਾਨੀ ਕਿ ਦੁੱਖ ਮਨ ਤੇ ਲੈ ਜਾਣਾ। ਵੀਡੀਓ 'ਚ ਬਣੇ ਰਹੋ। ਹਾਂਜੀ ਹਾਂ।
ਭੂਰੂ ਕਿੱਥੇ ਆ ਯਾਰ? ਮੇਰੇ ਬੱਚਿਆਂ ਨੇ ਉਹਦੇ ਨਾਲ ਖੇਲਣਾ ਹੈ।
ਉਹ ਜੱਸੀ, ਉਹ ਭੂਰੂ ਤਾਂ ਜਹਾਨੋਂ ਤੁਰ ਗਿਆ।
ਉਹ ਚੰਨਣਾ, ਤੇਰੇ ਨਾਂ ਤਾਂ ਜੱਗੋ ਤੇਰਵੀਂ ਹੋ ਗਈ।
ਇਹ ਤਾਂ ਹੋਣੀ ਦਾ ਹੱਥ ਹੈ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਜੱਗੋ ਤੇਰਵੀਂ ਹੋ ਜਾਣਾ, ਯਾਨੀ ਕਿ ਕੁਝ ਅਣਹੋਣੀ ਹੋ ਜਾਣਾ, ਤੇ ਹੋਣੀ ਦਾ ਹੱਥ, ਯਾਨੀ ਕਿ ਰੱਬ ਦੀ ਰਜ਼ਾ। ਵੀਡੀਓ 'ਚ ਬਣੇ ਰਹੋ।
ਹੈਲੋ, ਹੈਂ? ਐਮਐਲਏ ਸਾਹਿਬ ਦਾ ਬੱਕਰਾ ਮਰ ਗਿਆ?
ਬੱਕਰਾ ਮਰ ਗਿਆ?
ਬੱਕਰਾ ਮਰ ਗਿਆ ਐਮਐਲਏ ਸਾਹਿਬ ਦਾ।
ਚਲੋ ਯਾਰ, ਚਲੋ। ਬੱਕਰਾ ਮਰ ਗਿਆ। ਐਮਐਲਏ ਸਾਹਿਬ ਦਾ ਬੱਕਰਾ ਮਰ ਗਿਆ। ਮੇਰੇ ਜੁੱਤੇ ਕਿੱਥੇ ਆ? ਓਏ, ਐਮਐਲਏ ਸਾਹਿਬ ਦੇ।
ਸੱਚ ਏ ਕਿਹਾ ਸਿਆਣਿਆਂ ਨੇ, ਚੜ੍ਹਦੇ ਸੂਰਜ ਨੂੰ ਸਲਾਮਾਂ।
ਇੱਕ ਮਿੰਟ, ਇੱਕ ਮਿੰਟ। ਚੜ੍ਹਦੇ ਸੂਰਜ ਨੂੰ ਸਲਾਮਾਂ, ਯਾਨੀ ਕਿ ਉੱਚੇ ਤੇ ਵੱਡੇ ਬੰਦਿਆਂ ਦੀ ਹੀ ਵਾਹਵਾਹੀ ਹੈ, ਮਾਤੜ ਬੰਦਿਆਂ ਨੂੰ ਕੋਈ ਨਹੀਂ ਪੁੱਛਦਾ। ਸਤਿ ਸ਼੍ਰੀ ਅਕਾਲ।